ਵਪਾਰ ਘੱਟ ਹੋਣੇ ਦਾ ਕਾਰਨ ਇਹ ਹੈ ਕਿ ਇੰਨੇ ਸਾਲਾਂ ਤੋਂ Punjab ਪਿੱਛੇ ਜਾ ਰਿਹਾ। ਇੰਨੇ ਸਾਲਾਂ ਤੋਂ ਇਹ ਬਦਕਿਸਮਤੀ ਹੈ Punjab ਕੀ ਸਟੇਟ ਕੀ ਕਿ ਉਰੇ ਜਿਸ ਪਾਰਟੀ ਦਾ ਵੀ ਰਾਜ ਆਇਆ ਹੈ, ਜਿਸ ਪਾਰਟੀ ਦਾ ਵੀ ਸਟੇਟ ਮੇਂ ਰਾਜ ਆਇਆ ਹੈ, ਉਸਨੇ ਜਿਹੜਾ ਹੈ ਸਿਰਫ ਪਾਵਰ ਤੱਕ ਆਪਣਾ ਮਤਲਬ ਰੱਖਿਆ। ਤੇ ਸੈਂਟਰ ਨਾਲ ਸਾਡਾ ਅਸੀਂ ਘਸੁੰਨ ਮੁੱਕੀ ਹੋਈ ਜਾਈਏ ਕਿ ਸਟੇਟ ਕਿੱਦਾਂ ਫਲੇ ਫੁੱਲੇਗੀ।
ਦੇਖੋ ਵੀਰੇ, ਮੁੱਦੇ ਤੁਹਾਡੇ ਸਾਹਮਣੇ ਖੜੇ ਆ ਦੋ ਤਿੰਨ। ਇੱਕ ਇਹ ਵੀਰਾ ਬੇਰੁਜ਼ਗਾਰ ਹੈ, ਕੱਲ੍ਹ ਇਹਨੂੰ ਰੱਖਿਆ ਚਾਰ ਹਜ਼ਾਰ ਦੀ ਸ਼ਕਲ ਦੇਖੋ ਵਿਚਾਰੇ ਰੱਖਣ ਵਾਲੀ ਹੈਗੀ ਚਾਰ ਹਜ਼ਾਰ। ਬਾਤ ਡਿਜ਼ਰਵ ਕਰਦਾ, ਐਮਏ ਕਰ ਚੁੱਕਾ ਹੈ।
ਦੇਖੋ, ਚਿਹਰਾ ਦੇਖ ਕੇ ਤਾਂ ਕੋਈ ਵੋਟ ਨਹੀਂ ਪਾਉਂਦਾ, ਕੰਮ ਦੇਖ ਕੇ ਹੀ ਵੋਟ ਪੈਂਦੀ ਹੈ ਜੀ। ਜਿਵੇਂ ਕੰਮ ਕੀਤੇ ਹੋਣਗੇ ਤਾਂ ਵੋਟ ਪਈ ਜੂਗੀ ਜੀ।
Living India News ਤੇ ਤੁਹਾਡਾ ਸਵਾਗਤ ਹੈ। ਮੈਂ ਤੁਹਾਡੇ ਨਾਲ ਕਰਨਵੀਰ ਸਿੰਘ ਰੰਧਾਵਾ। ਜਿਵੇਂ ਕਿ Living India News ਦੇ ਵੱਲੋਂ ਇੱਕ ਗਰਾਊਂਡ ਜ਼ੀਰੋ ਦੇ ਉੱਪਰ ਕਹਿ ਸਕਦੇ ਹਾਂ ਕਿ ਲੋਕਾਂ ਨਾਲ ਗੱਲਬਾਤ ਕਰਨ ਦੀ ਕੀਤੀ ਜਾਂਦੀ ਹੈ ਕਿ ਕੀ ਨੇ Punjab ਦੇ ਮੁੱਦੇ, ਕਿਸ ਮੁੱਦਿਆਂ ਦੇ ਉੱਪਰ ਜੇ ਲੈ ਕੇ ਜਿਹੜੀ ਹੈਗੀ ਆ ਆਮ ਜਨਤਾ ਜਿਹੜੀ ਇਸ ਵਾਰ ਲੋਕ ਸਭਾ ਚੁਣਾਵ ਦੇ ਵਿੱਚ ਵੋਟਾਂ ਪਾਏਗੀ, ਤੇ ਉਸ ਦੇ ਵਿੱਚ ਆਮ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਅ, ਬਾਜ਼ਾਰ ਦੇ ਵਿੱਚ ਖੜੇ ਹਾਂ ਤਾਂ ਬੈਠੇ ਨੇ। ਬਾਊ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵਿਨੋਦ ਕਪੂਰ ਹੈ ਜੀ।
ਅ, ਬਾਊ ਜੀ, ਅੱਜ ਦੀ ਗੱਲ ਕਰੀਏ ਤਾਂ ਲੋਕ ਸਭਾ ਜਿਹੜੀਆਂ ਨੇ ਵੋਟਾਂ ਦੀ ਗੱਲ ਕਰੀਏ ਤਾਂ ਚੁਣਾਵ ਜਿਹੜੇ ਸ਼ੁਰੂ ਹੋ ਗਏ ਨੇ, ਤਾਂ ਤੁਹਾਨੂੰ ਕੀ ਲੱਗਦਾ ਹੈਗਾ ਕਿ ਕਿਸ ਮੁੱਦੇ ਦੇ ਉੱਪਰ ਜਿਹੜੀ ਹੈਗੀ ਆ ਸ- ਆਪਾਂ ਨੂੰ ਜਿਹੜੀ ਵੋਟ ਪਾਉਣੀ ਚਾਹੀਦੀ ਹੈ ਤੇ ਕਿਹੜੇ ਅਜਿਹੇ ਮੁੱਦੇ ਨੇ ਜਿਹੜੇ Punjab ਦੇ ਜਿਹੜੇ ਆਪਾਂ ਨੂੰ ਰੱਖਣੇ ਚਾਹੀਦੇ ਨੇ, ਜਿਸ ਦੇ ਜਿਹੜੀ ਕਿ ਸਰਕਾਰਾਂ ਆਉਣ ਦੇ ਸਮੇਂ ਉਹਨਾਂ ਨੂੰ ਹੱਲ ਕਰ ਸਕਣ?
ਦੇਖੋ ਜੀ, Punjab ਦੇ ਅੰਦਰ ਤਾਂ ਸਭ ਤੋਂ ਵੱਡਾ ਮੁੱਦਾ ਜਿਹੜਾ ਇਸ ਟਾਈਮ ਹੈਗਾ, ਉਹ ਹੈਗਾ ਉਰੇ ਸ਼ਾਂਤੀ ਦਾ। ਜਿੱਥੇ ਸ਼ਾਂਤੀ ਹੋਏਗੀ, ਉੱਥੇ ਵਪਾਰ ਹੋਏਗਾ।
ਸ਼ਾਂਤੀ ਮਤਲਬ ਕਾਨੂੰਨ ਵਿਵਸਥਾ?
ਮੀਨਸ ਸ਼ਾਂਤੀ ਮੀਨਸ ਕੰਮਕਾਰ ਜਿਹੜਾ ਹੈਗਾ ਉਹ ਲੋਕ ਕਰ ਸਕੇ ਬਿਨਾਂ ਕਿਸੇ ਦਬਾਅ ਤੋਂ, ਬਿਨਾਂ ਕਿਸੇ ਡਰ ਤੋਂ। ਔਰ ਦੂਸਰੀ ਗੱਲ, ਔਰ ਜਦ ਸ਼ਾਂਤੀ ਹੋਏਗੀ, ਜਦ ਪੀਸ ਹੋਏਗੀ ਸਟੇਟ ਕੇ ਅੰਦਰ, ਤਾਂ ਕਾਰੋਬਾਰ ਜਿਹੜਾ ਹੈਗਾ ਆਟੋਮੈਟਿਕਲੀ ਵਧੇਗਾ। ਦੂਜੀ ਗੱਲ ਇਹ ਹੈ ਕਿ ਕਾਰੋਬਾਰ ਜਿਹੜੇ ਹੈ ਅੱਜ ਕੱਲ੍ਹ ਲੋਕਾਂ ਦੇ ਜਿਹੜੇ ਹੈ ਉਹ ਇੰਨੇ ਜ਼ਿਆਦਾ ਅੱਛੇ ਨਹੀਂ ਹੈ। ਲੋਕ ਵਪਾਰੀ ਹੈ, ਵਪਾਰੀ ਭੀਖ ਤਾਂ ਮੰਗ ਨਹੀਂ ਸਕਦੇ। ਵਪਾਰੀ ਇਹ ਨਹੀਂ ਕਹਿ ਸਕਦੇ ਕਿ ਲਿਓ ਜੀ ਸਾਨੂੰ ਦਿਓ, ਸਾਡੇ ਅੱਠ ਪਿੱਪੇ 'ਚ ਆਟਾ ਨਹੀਂ ਹੈ। ਲੇਕਿਨ ਵਪਾਰੀਆਂ ਨੇ ਤਾਂ ਆਪਣਾ ਕੰਮ ਕਰਨਾ, ਘੱਟ ਕਰਨਾ, ਵੱਧ ਕਰਨਾ, ਥੋੜ੍ਹਾ ਕਰਨਾ, ਬਹੁਤਾ ਕਰਨਾ। ਉਹ ਵਪਾਰੀ ਜਿਹੜੇ ਹੈਗੇ ਆ ਉਹ ਆਪਣਾ ਕੰਮਕਾਰ ਕਰੀ ਜਾ ਰਹੇ ਆ।
ਵਪਾਰ ਕਿਉਂ ਘੱਟ ਹੈ?
ਵਪਾਰ ਘੱਟ ਹੋਣੇ ਦਾ ਕਾਰਨ ਇਹ ਹੈ ਕਿ ਇੰਨੇ ਸਾਲਾਂ ਤੋਂ Punjab ਪਿੱਛੇ ਜਾ ਰਿਹਾ। ਇੰਨੇ ਸਾਲਾਂ ਤੋਂ ਇਹ ਬਦਕਿਸਮਤੀ ਹੈ Punjab ਕੀ ਸਟੇਟ ਕੀ ਕਿ ਉਰੇ ਜਿਸ ਪਾਰਟੀ ਦਾ ਵੀ ਰਾਜ ਆਇਆ ਹੈ, ਜਿਸ ਪਾਰਟੀ ਦਾ ਵੀ ਸਟੇਟ ਮੇਂ ਰਾਜ ਆਇਆ ਹੈ, ਉਸਨੇ ਜਿਹੜਾ ਹੈ ਸਿਰਫ ਪਾਵਰ ਤੱਕ ਆਪਣਾ ਮਤਲਬ ਰੱਖਿਆ ਕਿ ਸਾਨੂੰ ਸ- ਅਸੀਂ ਸੀਟ ਕਿੱਦਾਂ ਜਿੱਤੀਏ, ਅਸੀਂ ਸਟੇਟ ਕੇ ਅੰਦਰ ਗਵਰਨਮੈਂਟ ਕਿੱਦਾਂ ਬਣਾਈਏ। ਇਸ ਤੋਂ ਵੱਧ ਕੋਈ ਕਹਾਣੀ ਨਹੀਂ ਥੀ। ਉਹਨਾਂ ਨੇ ਸਿਰਫ ਪਾਵਰ ਮਾਨ ਵਾਸਤੇ ਦੁਨੀ- ਲੋਕਾਂ ਨਾਲ ਪੁੱਠੀਆਂ ਸਿੱਧੀਆਂ ਗੱਲਾਂ ਕਰ ਲਈਆਂ, ਵਾਅਦੇ ਕਰ ਲਈਏ, ਬਾਅਦ ਮਾ ਵਾਅਦੇ ਪੂਰੇ ਨਹੀਂ ਹੋਏ ਲੋਕਾਂ ਦੇ।
ਨਹੀਂ, ਗਰੰਟੀਆਂ ਵੀ ਦੇ ਰਹੇ ਨੇ।
ਹੁਣ ਤੁਸੀਂ ਗਰੰਟੀ ਕਿਆ ਕਰੇਗੀ? ਗਰੰਟੀ ਬਾਊ ਜੀ ਤਾਂ ਹੀ ਹੋਏਗੀ ਨਾ, ਪਰ ਚੱਲੇਗੀ ਜੇ ਗਰੰਟੀ ਉਹਦੇ ਪੱਲੇ ਕੁਝ ਹੋਏਗਾ। ਅਬ ਇਹ ਗੱਲ ਤਾਂ ਸਟੇਟ ਨੂੰ, ਸਟੇਟ ਗਵਰਨਮੈਂਟ ਨੂੰ ਸਮਝ ਹੀ ਆਣ ਜਾਣੀ ਚਾਹੀਦੀ ਹੈ। ਕੋਈ ਵੀ ਏ ਬੀ ਸੀ ਕੀ ਗਵਰਨਮੈਂਟ ਬਣ ਜਾਂਦੀ ਹੈ, ਮੰਨ ਲਓ ਸਟੇਟ ਕੇ ਅੰਦਰ ਕਿਸੇ ਕੀ ਵੀ ਆ ਜਾਂਦੀ ਹੈ, ਆਮ ਆਦਮੀ ਕੀ ਆ ਗਈ, ਬੀਜੇਪੀ ਕੀ ਆ ਗਈ, ਅਕਾਲੀਆਂ ਕੀ ਆ ਗਈ, ਕਿਸੇ ਕੀ ਵੀ ਆ ਗਈ, ਲੇਕਿਨ ਉਹਨਾਂ ਨੂੰ ਇੰਨਾ ਤਾਂ ਪਤਾ ਹੋਣਾ ਚਾਹੀਦਾ ਕਿ ਅਸੀਂ ਸੈਂਟਰ ਦੇ ਉੱਪਰ ਡਿਪੈਂਡ ਹੈ।
ਸੌ ਮਾ ਤੇ ਅੱਸੀ ਪਰਸੈਂਟ ਜਿਹੜਾ ਹੈਗਾ ਪੈਸਾ ਉਹ ਸੈਂਟਰ ਕਾ ਉਰੇ ਆਉਂਦਾ ਤਾਂ ਇਹ ਸਟੇਟ ਚੱਲਦੀ ਹੈ। ਉਰੇ ਦਾ ਆਪਣਾ ਰੈਵਨਿਊ ਕਿਆ ਹੈ? ਨਥਿੰਗ। ਜੇ ਉਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਹੈ ਕਿ ਅਸੀਂ ਸੈਂਟਰ ਨਾਲ ਆਪਣੀ ਬਣਾ ਕੇ ਰੱਖੀਏ, ਸੈਂਟਰ ਦੇ ਨਾਲ ਸੈਂਟਰ ਦੀ ਇੱਜ਼ਤ ਕਰੀਏ, ਸੈਂਟਰ ਦੇ ਸੈਂਟਰ ਦੇ ਹਾਂ ਮਤਲਬ ਉਹਨਾਂ ਦੀ ਗੱਲਾਂ ਜਾਇਜ਼ ਜਾਇਜ਼ ਮੰਨੀਏ, ਤੇ ਸੈਂਟਰ ਨਾਲ ਸਾਡਾ ਅਸੀਂ ਘਸੁੰਨ ਮੁੱਕੀ ਹੋਈ ਜਾਈਏ ਕਿ ਸਟੇਟ ਕਿੱਦਾਂ ਫਲੇ ਫੁੱਲੇਗੀ? ਨਹੀਂ ਫਲ ਸਕਦੀ।
ਇਸ ਵਾਰ ਜਿਹੜੀ ਵੋਟ ਹੈ ਉਹ ਚਿਹਰਾ ਦੇਖ ਕੇ ਪਾਈ ਜਾਊਗੀ ਜਾਂ ਬੀਤੇ ਕੰਮਾਂ ਦੇ ਰਿਪੋਰਟ ਕਾਰਡ ਕਹਿ ਸਕੀਏ, ਜਿਵੇਂ ਸਰਕਾਰਾਂ ਹੈਗੀਆਂ ਨੇ ਮੌਜੂਦਾ, ਜਾਂ ਕੋਈ ਜਿਵੇਂ ਦਲ ਬਦਲੂ ਅੱਜ ਕੱਲ੍ਹ ਦੇਖਦੇ ਆ, ਕੋਈ ਕਾਂਗਰਸ ਚਲਾ ਗਿਆ, ਕੋਈ ਬੀਜੇਪੀ 'ਚ ਚਲਾ ਗਿਆ, ਕੋਈ ਅਕਾਲੀ ਦਲ 'ਚ ਚਲਾ ਗਿਆ, ਤਾਂ ਲੋਕ ਵੋਟ ਕਿਸ ਤੇ ਦੇਖ ਕੇ ਪਾਉਣਗੇ? ਕਿਹੜੀ
ਵੋਟ ਜਿਹੜੀ ਹੈਗੀ ਹੈ ਜੀ ਲੋਕਾਂ ਨੇ ਉਹ ਪਾਣੀ ਹੈ ਦੇਸ਼ ਨੂੰ ਦੇਖਦੇ ਹੋਏ। ਜਿਹਦੇ ਜਿਹੜੀ ਪਾਰਟੀ ਦੇ ਹੱਥਾਂ 'ਚ ਦੇਸ਼ ਸੇਫ ਹੈ, ਇੰਡੀਆ ਸੇਫ ਹੈ, ਉਹ ਪਾਰਟੀ ਨੂੰ ਵੋਟ ਪਏਗੀ, ਪੂਰੇ Punjab ਦੇ ਅੰਦਰ ਪਏਗੀ।
ਕਿਹੜੀ ਪਾਰਟੀ ਹੈ ਜਿਹੜੀ ਤੁਹਾਨੂੰ ਲੱਗਦਾ?
ਮੇਰੇ ਹਿਸਾਬ ਨਾਲ ਤਾਂ ਉਹ ਬੀਜੇਪੀ ਹੈ, ਲੇਕਿਨ Punjab ਦੇ ਅੰਦਰ ਬੀਜੇਪੀ ਦੀ ਕੋਈ ਐਸੀ ਪੋਜੀਸ਼ਨ ਨਹੀਂ ਹੈ। ਉਰੇ ਤਾਂ ਇਹਨਾਂ ਨੂੰ ਰਲ ਮਿਲ ਕੇ ਹੀ ਮਿਲਾ ਲਿਆ, ਉਹਨੂੰ ਮਿਲਾ ਲਿਆ, ਉਹਨੂੰ ਮਿਲਾ ਲਿਆ, ਇਸ ਤਰ੍ਹਾਂ ਮਿਲਾ ਕੇ ਹੀ ਗੌਰਮੈਂਟ ਬਣਾਉਣੀ ਪਏ, ਉਹ ਆਪਣਾ ਇਲੈਕਸ਼ਨ ਲੜਨਾ ਪਏਗਾ।
ਸੋ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਆ। ਆਮ ਲੋਕ ਨੇ ਜਿਹੜੇ ਹੈਗੇ ਬਾਜ਼ਾਰਾਂ ਦੇ ਵਿੱਚ ਨੇ, ਵਪਾਰੀ ਬੰਦੇ ਵੀ ਹੈਗੇ ਨੇ, ਮਾਤਾ ਜੀ ਨਾਲ ਵੀ ਗੱਲ ਕਰ ਲੈਂਦੇ ਹਾਂ, ਇੱਥੇ ਖੜੇ ਨੇ। ਅਹ ਮਾਤਾ ਜੀ, ਲੋਕ ਸਭਾ ਚੋਣਾਂ ਆ ਗਈਆਂ ਜਿਵੇਂ ਨੇ, ਤੇ ਕੀ ਕੀ ਮੁੱਦੇ ਆ ਜਿਹੜੇ ਤੁਹਾਨੂੰ ਲੱਗਦਾ ਕਿ Punjab ਦੇ ਵਿੱਚ ਜਿਹੜੇ ਕੰਮ ਹੋਣੇ ਚਾਹੀਦੇ ਸੀ ਜਿਹੜੇ ਨਹੀਂ ਹੋਏ ਹੈਗੇ?
ਉਹ ਖਬਰਾਂ ਸੁਣਦਾ ਉਹਦੇ ਤੋਂ।
ਸੋ ਜ਼ਰੂਰ ਭਾਈ ਸਾਹਿਬ ਵੀ ਸਾਡੇ ਨਾਲ ਨੇ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਜਸਪ੍ਰੀਤ ਸਿੰਘ।
ਜਸਪ੍ਰੀਤ ਜੀ, ਕੀ ਲੱਗਦਾ ਹੈਗਾ ਜਿਹੜੀਆਂ ਮੁੱਦੇ ਆ ਕਿਹੜੇ ਆ Punjab ਦੇ, ਕਿਹੜੇ ਮੁੱਦਿਆਂ ਤੇ ਜਿਨ੍ਹਾਂ ਦੇ ਉੱਪਰ ਤੁਹਾਨੂੰ ਲੱਗਦਾ ਵੀ ਜਿਹੜੀਆਂ ਇਸ ਵਾਰ ਸਰਕਾਰਾਂ ਬਣਨਗੀਆਂ ਤੇ ਉਹ ਮੁੱਦੇ ਕਲੀਅਰ ਹੋਣਗੇ?
ਦੇਖੋ ਵੀਰੇ, ਮੁੱਦੇ ਤੁਹਾਡੇ ਸਾਹਮਣੇ ਖੜੇ ਆ ਦੋ ਤਿੰਨ। ਇੱਕ ਇਹ ਵੀਰਾ ਬੇਰੁਜ਼ਗਾਰ ਹੈ, ਕੱਲ੍ਹ ਇਹਨੂੰ ਰੱਖਿਆ ਚਾਰ ਹਜ਼ਾਰ ਤੇ, ਇਹਦੀ ਸ਼ਕਲ ਦੇਖੋ ਵਿਚਾਰੇ ਰੱਖਣ ਵਾਲੀ ਹੈਗੀ ਚਾਰ ਹਜ਼ਾਰ ਤੇ? ਵੱਧ ਡਿਜ਼ਰਵ ਕਰਦਾ, ਐਮ ਏ ਕਰ ਚੁੱਕਾ ਹੈ, ਠੀਕ ਹੈ। ਚਲੋ ਇਹ ਵੀ ਤਾਂ ਲੱਗਿਆ ਵੀ ਕਹਿੰਦਾ ਵਾ ਮੈਂ ਹੱਥੀਂ ਹੁਨਰ ਸਿੱਖ ਲਾਂਗਾ। ਆਪਸ਼ਨ ਇਹਦੇ ਕੋਲ ਸੀ ਬਾਹਰ ਜਾਣ ਦੀ, ਦਾ ਭਰਾ ਬਾਹਰ ਹੈ, ਪਰ ਕਹਿੰਦਾ ਨਹੀਂ, ਬੇਰੁਜ਼ਗਾਰੀ ਖਤਮ ਹੋਏ। ਦੂਜਾ ਸਾਡਾ ਵੀਰ ਕੋਰਟ ਤੋਂ ਆਇਆ ਵਾ, ਕੋਰਟ ਤੋਂ ਪੁੱਛ ਲਓ ਗਾਹ ਕਿੰਨਾ ਪਿਆ ਵਾ, ਕੇਸ ਖਤਮ ਹੀ ਨਹੀਂ ਹੋ ਰਹੇ। ਭਾਵੇਂ ਆਪਾਂ ਮੂਸੇ ਵਾਲੇ ਦਾ ਦੇਖ ਲਈਏ, ਇੰਨੀ ਵੱਡੀ ਸੈਲੀਬ੍ਰਿਟੀ ਸੀਗੀ, ਹੱਲ ਨਹੀਂ ਹੋਇਆ ਨਾ। ਚਲੋ ਉਸ ਤੋਂ ਬਾਅਦ ਵੀ ਜੇ ਆਪਾਂ ਕਹਦੇ ਜੇ ਬੰਦਾ ਚੋਰੀ ਚਕਾਰੀਆਂ ਕਰ ਰਿਹਾ ਹੁਣ ਐਟ ਪ੍ਰੈਜ਼ੈਂਟ, ਕਿਉਂ ਕਰ ਰਿਹਾ? ਜੇ ਬੇਰੁਜ਼ਗਾਰ ਹੈ ਤਾਂ ਹੀ ਕਰਕੇ ਕਰ ਰਿਹਾ ਨਾ। ਜੇ ਬੇਰੁਜ਼ਗਾਰੀ ਖਤਮ ਹੋਏਗੀ, ਚੋਰੀ ਚਕਾਰੀਆਂ ਖਤਮ ਹੋਣਗੀਆਂ। ਹੁਣ ਨਨ ਅਦਰ ਜੇ ਕਹੀਏ ਟੈਕਸਾਂ ਦਾ ਫਰਕ ਇੰਨਾ ਪਿਆ ਹੋਇਆ। ਹੁਣ ਇੱਕ ਇਹੀ ਚੀਜ਼ ਸੇਮ ਜੇ ਮੈਂ ਉਰੋਂ ਫੋਨ ਪਰਚੇਸ ਕਰਦਾ, ਠੀਕ ਹੈ, ਅਤੇ ਟੈਕਸ ਦਾ ਪਾ ਕੇ ਉਰੇ ਹਜ਼ਾਰ ਪੰਦਰਾਂ ਸੌ ਦਾ ਆਰਾਮ ਨਾਲ ਫਰਕ ਆ ਜਾਂਦਾ। ਜੇ ਆਪਾਂ ਪੂਰੇ ਬਾਜ਼ਾਰ 'ਚੋਂ ਖਰੀਦਦੇ ਹਾਂ ਜਾਂ ਭਾਈ ਔਨਲਾਈਨ ਖਰੀਦੇ, ਘੱਟੋ ਘੱਟ ਵੀ ਨਾ ਨਾ ਕਰਦੇ ਨਾ ਪੱਚੀ ਸੌ ਲੈਸ ਮਿਲਦਾ ਘੱਟੋ ਘੱਟ ਵੀ, ਬੇਸਿਕ ਦਸ ਹਜ਼ਾਰ ਵਾਲੇ ਪਿੱਛੇ। ਫਿਰ ਉਹੀ ਸੇਮ ਬੇਰੁਜ਼ਗਾਰੀ ਆ ਗਈ। ਉਸ ਤੋਂ ਬਾਅਦ ਕਿਤੇ ਕੋਈ ਫੇਥ ਨਾਮ ਦੀ ਚੀਜ਼ ਹੈ ਹੀ ਨਹੀਂ, ਵਾਅਦੇ ਕਰਕੇ ਕਿੱਥੇ ਚਲੇ ਗਏ। ਹੁਣ ਐਤਕੀ ਆਪਾਂ ਜੇ ਭਾਵੇਂ ਕਿਸਾਨਾਂ ਦਾ ਲਾ ਲਈਏ, ਐਮ ਐਸ ਪੀ ਉਹਨਾਂ ਨੇ ਕਹਿ ਤਾ ਸੀ ਹਾਂਜੀ ਆਪਣਾ ਸਾਰਾ ਕੁਝ ਕੈਂਸਲ ਹੈ। ਫਿਰ ਹੁਣ ਇਸ ਤੋਂ ਬਾਅਦ Punjab ਤੋਂ ਉੱਤੇ ਟੱਪਣ ਕਿਉਂ ਨਹੀਂ ਦੇ ਰਹੇ? ਜੇ ਉਹਨਾਂ ਨੇ ਕਰ ਹੀ ਦਿੱਤਾ, ਕਹਿ ਹੀ ਦਿੱਤਾ, ਹੁਣ ਮੈਂ ਕਹਿ ਦਾਂਗਾ, ਮੈਂ ਜੇ ਮੈਨੂੰ ਪੰਦਰਾਂ ਸੌ ਰੁਪਏ 'ਚ ਸਕਰੀਨ ਪਾ ਕੇ ਦੇ ਰਿਹਾ, ਮੈਂ ਟਾਈਮ ਸਿਰ ਜ਼ਬਾਨ ਕਰਤੀ, ਮੈਂ ਪਾ ਕੇ ਦੇ ਰਿਹਾ, ਭਾਵੇਂ ਮੈਂ ਅੱਜ ਪਾਵਾਂ ਕੱਲ੍ਹ ਪਾਵਾਂ। ਉਸ ਤੋਂ ਬਾਅਦ ਫਿਰ ਉਹ ਕਿਸਾਨਾਂ ਨੂੰ ਕਿਉਂ ਨਹੀਂ ਕਰਕੇ ਦੇ ਰਹੇ ਰੱਦ? ਰਿਟਰਨ 'ਚ ਉਹਨੂੰ ਲਿਖਣ ਦੀ ਕੀ ਦਿੱਕਤ ਹੈ? ਹੁਣ ਜੇ ਕਿਸਾਨ ਨਹੀਂ ਹੈ, ਸਾਡਾ ਕੰਮ ਤਾਂ ਰੁਕਿਆ ਹੀ ਪਿਆ ਨਾ। ਤਾਂ ਕਰਕੇ ਕਹਿਣ ਦਾ ਭਾਵ ਹੈ ਨਹੀਂ, ਉਹ ਚੀਜ਼ਾਂ ਨਹੀਂ ਹੈ। ਹੁਣ ਮੈਂ ਕਹਿੰਦਾ ਮੋਦੀ ਵੀ ਨਹੀਂ ਆਉਣਾ ਚਾਹੀਦਾ, ਆਮ ਆਦਮੀ ਪਾਰਟੀ ਵੀ ਨਹੀਂ ਆਉਣੀ ਚਾਹੀਦੀ। ਸਭ ਤੋਂ ਬੈਸਟ ਤਾਂ ਚੰਨੀ ਸੀਗਾ, ਨਾ ਉਹਨੇ ਕੋਈ ਮਹਿੰਗਾ ਕੀਤਾ ਸੀਗਾ, ਨਾ ਫ੍ਰੀ ਕੀਤਾ ਸੀ। ਸਭ ਤੋਂ ਬੈਸਟ ਕੀ ਸੀਗਾ, ਉਹਨੇ ਉਹ ਕਰਤਾ ਸੀ, ਰੇਟ ਘਟਾਤਾ ਸੀਗਾ ਵੀ ਸਰਕਾਰ ਵੀ ਚੱਲੀ ਜਾਏਗੀ ਤੇ ਕਹਿਣ ਦਾ ਭਾਵ ਬਜਟ ਵੀ ਨਹੀਂ ਹਿੱਲੇਗਾ। ਸਭ ਤੋਂ ਬੈਸਟ ਇਹ ਸੀਗਾ ਚੰਨੀ ਦਾ। ਜੇ ਹੁਣ ਸੀ ਐਮ ਚੰਨੀ ਨੂੰ ਅਨਾਉਂਸ ਕਰ ਦਿੰਦਾ, ਡੈਮ ਸ਼ੁਰੂ ਨੂੰ ਵੋਟਾਂ ਡੈਮ ਸ਼ੁਰੂ ਪੈਣਗੀਆਂ।
ਤਾਂ ਹੋਰ ਵੀ ਨੌਜਵਾਨ ਸਾਡੇ ਨਾਲ ਨੇ ਜਿਹੜੇ ਇੱਥੇ ਨੇ। ਕੀ ਨਾਮ ਹੈ ਭਾਈ ਤੁਹਾਡਾ?
ਅਗਮ।
ਅਗਮ, ਕੀ ਕੰਮ ਕਰਦੇ ਹੋ?
ਮੈਂ ਇੱਧਰ ਹੀ ਲੱਗਾ।
ਕਿੰਨਾ ਪੜ੍ਹੇ ਲਿਖੇ ਹੋ?
ਮੈਂ ਬੀ ਏ।
ਤੇ ਮੁੱਦੇ ਕੀ ਨੇ ਲੱਗਦਾ ਕਿ Punjab ਦੇ ਵਿੱਚ ਜਿਹੜਾ ਤੁਹਾਨੂੰ ਲੱਗਦਾ ਕਿ ਨੌਜਵਾਨੀ ਨੂੰ ਚਾਹੀਦੇ ਨੇ, ਕੀ ਕੰਮ ਹੈ ਜਿਹੜੇ ਹੋਣੇ ਚਾਹੀਦੇ ਨੇ ਸਰਕਾਰਾਂ ਵੱਲੋਂ?
ਬਸ ਬੇਰੁਜ਼ਗਾਰੀ ਮਿਟਣੀ ਚਾਹੀਦੀ ਹੈ ਬਸ।
ਹੋਰ ਬਾਕੀ ਸਭ ਕੁਝ ਠੀਕ ਹੈ?
ਸੜਕਾਂ ਠੀਕ ਹੋਣੀ ਚਾਹੀਦੀਆਂ ਤੇ ਬਸ, ਹੋਰ ਤਾਂ ਕੁਛ ਨਹੀਂ।
ਇਸ ਵਾਰ ਵੋਟ ਕਿਵੇਂ ਹੈ, ਦੇਖ ਕੇ ਪਾਉਂਗੇ, ਚਿਹਰਾ ਦੇਖ ਕੇ ਪਾਉਂਗੇ? ਜਿਵੇਂ ਕੋਈ ਫਿਲਮ ਐਕਟਰ ਖੜਾ ਕਰ ਦਿੰਦੇ ਨੇ, ਕੋਈ ਸਿੰਗਰ ਖੜਾ ਕਰ ਦਿੰਦੇ ਆ, ਕੋਈ ਪਾਰਟੀ ਜਾਂ ਕੋਈ ਦੂਜੀ ਪਾਰਟੀਆਂ ਦੇ ਵਿੱਚੋਂ ਆ ਜਾਂਦੇ ਨੇ, ਤਾਂ ਵੋਟ ਕਿਵੇਂ ਜੇ ਚਿਹਰਾ ਦੇਖ ਕੇ ਪਾਉਂਗੇ, ਕੰਮ ਕਰਕੇ ਜਿਹੜੇ ਕੀਤੇ ਹੋਏ ਨੇ ਸਰਕਾਰ ਨੇ ਉਹਨਾਂ ਨੂੰ ਦੇਖ ਕੇ ਪਾਉਂਗੇ, ਜਾਂ ਜਿਹੜਾ ਬੰਦਾ ਕਹਿੰਦਾ ਪਾਰਟੀ ਕਹਿੰਦੀ ਹੈ ਵਾਅਦੇ ਕਰ ਲਈ ਅਸੀਂ ਆਹ ਤੁਹਾਨੂੰ ਆਹ ਚੀਜ਼ ਦੇਵਾਂਗੇ, ਆਹ ਚੀਜ਼ ਦੇਵਾਂਗੇ?
ਨਹੀਂ, ਜਿਹੜੇ ਕੰਮ ਕਰੇਗੀ, ਜਿਹੜੀ ਬੇਰੁਜ਼ਗਾਰੀ ਮਿਟਾਏਗੀ, ਹੋਰ ਸਾਰਾ ਠੀਕ ਕਰੇਗੀ।
ਕਹਿੰਦੇ ਤਾਂ ਸਾਰੇ ਹੀ ਨੇ।
ਜਿਹੜੀ ਕਰੇਗੀ ਉਹਨੂੰ ਪਾਉਂਗੇ।
ਸੋ ਹੋਰ ਵੀ ਮਾਤਾ ਜੀ ਸਾਡੇ ਨਾਲ ਨੇ। ਮਾਤਾ ਜੀ, ਕੀ ਕਹਿਣਾ ਚਾਹੋਗੇ?
ਮੈਂ ਨਹੀਂ ਆਉਂਦਾ, ਮੈਂ ਸੁਣੀਆਂ ਨਹੀਂ ਖਬਰਾਂ ਇਹਦੇ ਨਾਲ ਹੀ।
ਜੀ, ਹੋਰ ਵੀ ਲੋਕਾਂ ਨਾਲ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਈ ਸਾਹਿਬ ਆ ਰਹੇ ਨੇ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਕੀਰਤ ਸਿੰਘ ਹੈ ਜੀ।
ਗੁਰਕੀਰਤ ਜੀ, ਇਸ ਵਾਰ ਜਿਹੜੀਆਂ ਲੋਕ ਸਭਾ ਚੋਣਾਂ ਨੇ, ਉਹ ਤੁਹਾਨੂੰ ਲੱਗਦਾ ਵੀ ਚਿਹਰਾ ਦੇਖ ਕੇ ਲੋਕ VOTING ਕਰਨਗੇ ਕਿ ਜਾਂ ਕਿਹੜੇ ਮੁੱਦੇ ਨੇ Punjab ਦੇ ਜਿਹੜੇ ਆਪਾਂ ਨੂੰ ਹੈਗੇ ਆ Punjab ਨੂੰ ਬਚਾਉਣ ਲਈ ਆਪਾਂ ਨੂੰ ਪਾਰਟੀਆਂ ਨੂੰ ਜਿਹੜੇ ਹੈਗਾ ਉਹਨਾਂ ਦੇ ਉੱਪਰ ਕੰਮ ਕਰਨਾ ਚਾਹੀਦਾ?
ਦੇਖੋ, ਚਿਹਰਾ ਦੇਖ ਕੇ ਤਾਂ ਕੋਈ ਵੋਟ ਨਹੀਂ ਪਾਉਂਦਾ, ਕੰਮ ਦੇਖ ਕੇ ਹੀ ਵੋਟ ਪੈਂਦੀ ਹੈ ਜੀ। ਜਿਵੇਂ ਕੰਮ ਕੀਤੇ ਹੋਣਗੇ ਤਾਂ ਵੋਟ ਪਈ ਜੂਗੀ ਜੀ, ਨਹੀਂ ਤਾਂ ਨਹੀਂ। ਬਟ ਮੈਨੂੰ ਲੱਗਦਾ ਵੀ ਆਮ ਆਦਮੀ ਪਾਰਟੀ ਦਾ ਕੰਮ ਵੈਸੇ ਠੀਕ ਚੱਲ ਰਿਹਾ। ਸਾ- ਸਰਕਾਰਾਂ ਤਾਂ ਸਾਰੀਆਂ ਹੀ ਕਰਪਟ ਨੇ, ਠੀਕ ਹੈ, ਬਟ ਆਮ ਆਦਮੀ ਪਾਰਟੀ ਜਿਵੇਂ ਵੀ ਯਾਰ ਬਿੱਲ ਨਹੀਂ ਆ ਰਹੇ। ਦੇਖੋ, ਇੱਕ ਆਮ ਬੰਦਾ ਤਾਂ ਸਹੂਲਤਾਂ ਜਿਹੜੀਆਂ ਚਾਹੁੰਦਾ, ਉਹ ਨੀਡਸ ਉਹਨਾਂ ਦੀਆਂ ਮਾੜੀਆਂ ਮੋਟੀਆਂ ਪੂਰੀਆਂ ਹੋ ਰਹੀਆਂ। ਬਿੱਲ ਨਹੀਂ ਆ ਰਿਹਾ ਜੀ, ਛੇ ਸੌ ਯੂਨਿਟ ਬਹੁਤ ਹੁੰਦੀ ਹੈ ਜੀ, ਠੀਕ ਹੈ, ਉਹਦੇ ਨਾਲ ਵੀ ਦੇਖੋ ਚਾਰ ਪੰਜ ਹਜ਼ਾਰ ਰੁਪਏ ਦੀ ਰਾਹਤ ਮਿਲ ਜਾਂਦੀ ਹੈ ਗਰੀਬ ਬੰਦੇ ਨੂੰ ਜੀ। ਸਕੂਲਾਂ, ਸਰਕਾਰੀ ਸਕੂਲ 'ਚ ਵੀ ਠੀਕ ਪੜ੍ਹਾਈ ਚੱਲ ਰਹੀ ਹੈ ਜੀ ਇਸ ਟਾਈਮ। ਕਰਪਸ਼ਨ ਵੀ ਘੱਟ ਹੋਈ ਹੈ, ਮੈਂ ਇਹ ਨਹੀਂ ਕਿ ਫਰਕ ਪਿਆ ਅੱਗੇ ਨਾਲੋਂ ਜੀ, ਕੰਮ ਹੋ ਰਹੇ ਹੈ, ਮਹਿਕਮਿਆਂ 'ਚ ਕਰਪਸ਼ਨ ਘੱਟ ਹੋਣ ਲੱਗੀ ਜੀ।
ਫਰਕ ਪਿਆ ਅੱਗੇ ਨਾਲੋਂ?
ਵੀ ਇਹ ਵੀ ਅਫਸਰ ਸੁਣ ਰਹੇ ਹੈ ਇਸ ਟਾਈਮ ਵੀ ਲੋਕਾਂ ਦੀ, ਠੀਕ ਹੈ। ਹਰ ਹਰੇਕ ਸਰਕਾਰ ਆਪਣੇ ਦਾਅਵੇ ਕਰਦੀ ਹੈ, ਸੌ ਪਰਸੈਂਟ ਪੂਰੀ ਤਾਂ ਨਹੀਂ ਉਤਰਦੀ ਕੋਈ ਵੀ, ਬਟ ਫਿਰ ਵੀ ਮੈਂ ਕਹਿੰਦਾ ਵੀ ਸੱਤਰ ਪਰਸੈਂਟ ਕੰਮ ਹੋ ਰਹੇ ਹੈ ਜੀ, ਠੀਕ ਹੋ।
ਪਰ ਗਰੰਟੀਆਂ ਲਿਖ ਕੇ ਦਿੰਦੇ ਨੇ। ਹੁਣ ਅੱਜ ਕੱਲ੍ਹ ਤਾਂ ਇੰਨੀਆਂ ਇੰਨੀਆਂ ਕਿਤਾਬਾਂ ਛਪਣ ਲੱਗ ਗਈਆਂ, ਪਹਿਲਾਂ ਤਾਂ ਇੱਕ ਇੱਕ ਪੇਜ ਦੀ ਹੁੰਦੀ ਸੀ ਅੱਗੇ ਪਿੱਛੇ ਕਰਨ, ਹੁਣ ਤਾਂ ਪੂਰੀਆਂ ਕਿਤਾਬਾਂ ਲਿਖ ਕੇ ਛਪਣ ਲੱਗ ਗਈਆਂ ਕਿ ਅਸੀਂ ਆਹ ਦੇਵਾਂਗੇ, ਆਹ ਦੇਵਾਂਗੇ।
ਠੀਕ ਹੈ ਜੀ, ਮੈਂ ਕਹਿੰਦਾ ਫਿਰ ਵੀ ਕੰਮ ਕਰ ਰਹੀ ਹੈ, ਆਪਾਂ ਇਹ ਨਹੀਂ ਕਹਿ ਸਕਦੇ ਵੀ ਕੰਮ ਨਹੀਂ ਹੋ ਰਹੇ। ਜੇ ਸੌ ਗੱਲਾਂ ਲਿਖੀਆਂ ਨੇ ਤਾਂ ਚਾਲੀ ਪੰਜਾਹ ਤਾਂ ਕਰ ਹੀ ਰਹੀ ਹੈ ਜੀ ਸਰਕਾਰ। ਠੀਕ ਹੈ, ਹਰੇਕ ਸਰਕਾਰ ਦਾਅਵੇ ਤਾਂ ਸਾਰੀਆਂ ਠੋਕਦੀਆਂ ਸਰਕਾਰਾਂ, ਪਰ ਮੈਨੂੰ ਲੱਗਦਾ ਨਹੀਂ ਵੀ ਹੋਰ ਸਰਕਾਰਾਂ ਵੀ ਇੰਨਾ ਕੰਮ ਕੀਤੀਆਂ। ਬਿਜਲੀ ਮਾਫ ਹੈ ਜੀ, ਬਹੁਤ ਰਾਹਤ ਹੈ, ਮੈਂ ਤਾਂ ਕਹਿੰਦਾ ਗਰੀਬ ਬੰਦੇ ਨੂੰ, ਦਿਹਾੜੀਦਾਰ ਬੰਦਾ ਜੀ, ਠੀਕ ਹੈ, ਉਹਦੇ ਨਾਲ ਹੀ ਬੜਾ ਫਰਕ ਪੈ ਜਾਂਦਾ ਜੀ। ਹੋਰ ਵੀ ਕਿਸੇ ਸਰਕਾਰ ਨੇ ਅੱਜ ਤੱਕ ਬਿਜਲੀ ਨਹੀਂ ਫ੍ਰੀ ਕੀਤੀ ਜੀ, ਵੀ ਆਮ ਆਦਮੀ ਪਾਰਟੀ ਨੇ ਫਿਰ ਵੀ ਦੇਖੋ।
ਕਈ ਲੋਕ ਬਿਜਲੀ ਤੋਂ ਵੀ ਕਹਿੰਦੇ ਨੇ ਫ੍ਰੀ ਵਾਲੀ ਚੀਜ਼ ਸਾਨੂੰ ਚਾਹੀਦੀ ਨਹੀਂ, ਸਾਨੂੰ ਕੰਮ ਦਿਓ, ਅਸੀਂ ਕੰਮ ਕਰਾਂਗੇ ਤੇ ਅਸੀਂ ਸਾਰਾ ਕੁਝ ਕਰਾਂਗੇ।
ਮੈਂ ਕਹਿੰਦਾ ਜੀ ਦੇਖੋ, ਸੈਂਟਰ ਦੀ ਸਰਕਾਰ ਦੇ ਵਿੱਚ ਮੋਦੀ ਬੈਠਾ ਹੈ, ਪੂਰਾ ਬੇੜਾ ਗਰਕ ਹੋਇਆ ਜੀ ਉਹਦੇ ਕਰਕੇ। ਠੀਕ ਹੈ, ਜਿਹੜਾ ਇੱਕ ਗਰੀਬ ਬੰਦਾ ਸੀ ਵਿਚਾਰਾ, ਦਿਹਾੜੀਦਾਰ ਬੰਦਾ ਸੀ, ਉਹਦਾ ਤਾਂ ਜਮਾਂ ਹੀ ਪੱਟੀ ਮੇਸ ਕਰਤੀ ਮਾਰਾ। ਸਿਲੰਡਰ ਦੇਖ ਲਓ ਕਿੱਥੇ ਪਹੁੰਚਿਆ ਹੋਇਆ। ਇੱਕ ਦਿਹਾੜੀਦਾਰ ਬੰਦਾ ਸਿਲੰਡਰ ਨਹੀਂ ਲੈ ਸਕਦਾ, ਕੋਈ ਇੱਕ ਅੱਧੀ ਚੀਜ਼ ਹੋਰ ਲੈਣੀ ਹੋਊਗੀ ਸਿਲੰਡਰ ਦੇ ਪੈਸੇ ਘੱਟ ਜਾਣਗੇ ਜੀ। ਠੀਕ ਹੈ, ਵੀ ਆਪਾਂ ਜੇ ਦੇਖੀਏ ਜਾਈਏ ਤਾਂ ਆਲ ਓਵਰ ਮੈਂ ਕਹਿੰਦਾ ਵੀ ਜੋ ਮੋਦੀ ਦੇ ਆਉਣ ਨਾਲ ਬੜਾ ਨੁਕਸਾਨ ਹੋਇਆ ਜੀ ਆਪਣੇ ਦੇਸ਼ ਨੂੰ। ਠੀਕ ਹੈ, ਉਹਦੇ ਨਾਲ ਕੋਈ ਕੰਮ ਨਹੀਂ ਵਧਿਆ, ਉਹਦੇ ਨਾਲ ਨੁਕਸਾਨ ਹੀ ਹੋਇਆ ਜੀ।
ਜਿਵੇਂ ਸਿਹਤ ਦੀ ਗੱਲ ਕਰ ਲਈਏ ਜਾਂ ਸਿੱਖਿਆ ਦੀ ਗੱਲ ਕਰ ਲਈਏ ਤਾਂ ਰੁਜ਼ਗਾਰ ਦੀ ਗੱਲ ਕਰ ਲਈਏ ਤਾਂ ਇੱਕ ਹੋਰ ਜਿਹੜਾ ਮੁੱਦਾ ਹੈਗਾ ਨਸ਼ੇ ਦਾ ਮੁੱਦਾ, ਕੀ ਲੱਗਦਾ ਵੀ ਇਹਨਾਂ ਦੇ ਉੱਪਰ ਠੱਲ ਪਈ ਹੈ ਜਾਂ ਇਹਨਾਂ ਦਾ ਫਾਇਦਾ ਹੋਊਗਾ? ਜਿਵੇਂ ਸਿੱਖਿਆ ਵਧੀ ਹੈ ਜਾਂ ਰੁਜ਼ਗਾਰ ਵਧਿਆ ਜਾਂ ਘਟਿਆ, ਕਿਸ ਤਰ੍ਹਾਂ ਲੱਗਦਾ?
ਮੈਨੂੰ ਲੱਗਦਾ ਹੈ ਵੀ ਜਿੱਥੇ ਤੱਕ ਮੇਰੀ ਸੋਚ ਹੈ, ਆਪਣੀ ਆਪਣੀ ਸੋਚ ਹੈ, ਮੈਨੂੰ ਜਿੱਥੇ ਤੱਕ ਮੈਂ ਅਸੀਂ ਵਿਚਰਦੇ ਹਾਂ ਪਟਿਆਲੇ, ਮੈਨੂੰ ਲੱਗਦਾ ਨਸ਼ਾ ਘਟਿਆ ਜੀ। ਨਸ਼ਾ ਘਟਿਆ। ਜਦੋਂ ਪਹਿਲਾਂ ਸਰਕਾਰਾਂ ਹੋਰ ਸੀ ਉਦੋਂ ਨਸ਼ਾ ਜ਼ਿਆਦਾ ਸੀ, ਸਮੈਕ ਚਿੱਟਾ ਜ਼ਿਆਦਾ ਵਿਕਦਾ ਹੁੰਦਾ ਸੀ, ਬਟ ਹੁਣ ਮੈਨੂੰ ਲੱਗਦਾ ਨਹੀਂ, ਕਿਉਂਕਿ ਸੋਸ਼ਲ ਮੀਡੀਆ ਦਾ ਵੀ ਜ਼ਮਾਨਾ ਆਪਾਂ ਦੇਖਦੇ ਰਹਿੰਦੇ ਹਾਂ ਵੀ ਅੱਜ ਕੱਲ੍ਹ ਔਨਲਾਈਨ ਦਾ ਜ਼ਮਾਨਾ ਹੈ, ਕੈਮਰਾ ਹਰੇਕ ਦੇ ਹੱਥ 'ਚ ਹੈਗਾ, ਉਹਦੇ ਨਾਲ ਵੀ ਬਹੁਤ ਫਰਕ ਪਿਆ। ਆਪਾਂ ਇਹ ਨਹੀਂ ਕਹਿੰਦੇ ਵੀ ਸਾਰਾ ਹੀ ਸਰਕਾਰਾਂ ਦਾ ਰੋਲ ਹੈਗਾ, ਵੀ ਕੁਝ ਸੋਸ਼ਲ ਮੀਡੀਆ ਦਾ ਵੀ, ਤੁਹਾਡੇ ਵਰਗੇ ਭਰਾਵਾਂ ਦਾ ਵੀ ਬਹੁਤ ਸਾਥ ਹੈ। ਵੀ ਅੱਜ ਕੱਲ੍ਹ ਪਤਾ ਵੀ ਹਰੇਕ ਨੂੰ ਯਾਰ ਵੀ ਜਿੱਥੇ ਨਸ਼ਾ ਵਿਕ ਰਿਹਾ, ਕਿੱਥੇ ਵਿਕ ਰਿਹਾ, ਹਰੇਕ ਨੇ ਵੀਡੀਓ ਬਣਾ ਕੇ ਉੱਪਰ ਪਾ ਦਿੰਦਾ, ਉਹ ਇਸ ਕਰਕੇ ਬੰਦੇ ਫੜੇ ਜਾਂਦੇ ਆ। ਉਹਦਾ ਤੁਹਾਡੇ ਵਰਗੇ ਭਰਾਵਾਂ ਦਾ ਵੀ ਬਹੁਤ ਸਾਥ ਹੈ ਵੀ ਨਸ਼ਾ ਘਟਿਆ ਜੀ।
ਸੋ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਆ ਕਿ ਕਿਸ ਤਰ੍ਹਾਂ ਦੀ ਜਿਹੜੀ ਹੈਗੀ ਆ ਲੋਕ ਸਭਾ ਚੋਣਾਂ ਦੇ ਵਿੱਚ ਲੋਕ ਜਿਹੜਾ ਕਿਸ ਨਾਮ ਤੇ ਜਿਹੜਾ ਫਤਵਾ ਜਾਰੀ ਕਰਨਗੇ, ਕਿਉਂਕਿ ਮੁੱਦੇ ਨੇ ਆਮ ਲੋਕਾਂ ਦੇ ਆ। ਸਰਦਾਰ ਸਾਹਿਬ ਸਾਡੇ ਨਾਲ ਮੌਜੂਦ ਨੇ। ਸਰਦਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਭਾਜੀ, ਕੀ ਮੁੱਦਾ ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਲੋਕ ਸਭਾ ਵੋਟਾਂ ਨੂੰ ਲੈ ਕੇ ਹੈਗਾ ਜਿਹੜਾ ਇੱਕ ਇੱਕ ਆਮ ਲੋਕ ਦੀ ਤੁਹਾਡੀ ਕੀ ਸਮੱਸਿਆ ਹੈ? ਠੀਕ ਹੈ, ਤਾਂ ਮਾਤਾ ਜੀ ਸਾਡੇ ਨਾਲ ਨੇ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਹਰਜੀਤ ਕੌਰ।
ਕੀ ਲੱਗ
ਹਰਜੀਤ ਹਰਜੀਤ ਕੌਰ।
ਜੀ, ਮੈਨੂੰ ਐ ਲੱਗਦਾ ਕਿ ਅੱਜ ਜਿਹੜੀਆਂ ਹੁਣ ਲ- ਲੋਕ ਸਭਾ ਜਿਹੜੀਆਂ ਚੋਣਾਂ ਹੋ ਰਹੀਆਂ ਨੇ, ਉਹਦੇ ਵਿੱਚ ਲੋਕ ਚਿਹਰਾ ਦੇਖ ਕੇ ਵੋਟ ਪਾਉਣਗੇ ਜਾਂ ਸਰਕਾਰਾਂ ਦੇ ਕੀਤੇ ਹੋਏ ਕੰਮਾਂ ਨੂੰ, ਜਾਂ ਜਿਹੜੇ ਲੋਕ ਗਰੰਟੀਆਂ ਦੇ ਰਹੇ ਨੇ ਸਰਕਾਰਾਂ ਜਿਹੜੀਆਂ, ਮਤਲਬ ਕਹਿ ਸਕਦੇ ਆਪਾਂ ਦੂਜੀਆਂ ਪਾਰਟੀਆਂ ਗਰੰਟੀਆਂ ਦੇ ਰਹੀਆਂ ਨੇ ਵੀ ਅਸੀਂ ਆਹ ਕਰ ਦਾਂਗੇ, ਕਰ ਦਾਂਗੇ, ਵੋਟ ਲੋਕ ਵੋਟ ਕਿਵੇਂ ਪਾਉਣਗੇ, ਕਿਸ ਮਤਲਬ ਮੁੱਦੇ ਤੇ ਪਾਉਣਗੇ?
ਦੇ ਵੈਸੇ ਤਾਂ ਕੰਮ ਦੇਖ ਕੇ ਹੀ ਪਾਉਣਾ ਚਾਹੀਦਾ, ਕੰਮ ਦੇਖ ਕੇ ਹੀ ਪਾਉਣਾ ਚਾਹੀਦਾ।
ਕੰਮ ਵੋਟ ਦੇਖ ਕੇ ਪਾਉਣਾ ਚਾਹੀਦਾ ਹੈਗਾ।
ਹਾਂਜੀ।
ਤੁਹਾਨੂੰ ਲੱਗਦਾ ਵੀ ਜਿਹੜਾ ਆਮ ਆਦਮੀ ਪਾਰਟੀ ਸਰਕਾਰ ਆ ਜਿਵੇਂ ਪੰਜਾਬ ਦੇ ਵਿੱਚ, ਉਹਨਾਂ ਦੇ ਕੰਮ ਸਹੀ ਚੱਲ ਰਹੇ ਨੇ ਬਿਲਕੁਲ?
ਕੁਛ ਸਹੀ ਕਹਿ ਸਕਦੇ ਹਾਂ।
ਮਤਲਬ ਬਾਕੀ ਸਰਕਾਰਾਂ ਨਾਲ ਕੁਝ ਫਰਕ ਹੈ?
ਹਾਂ, ਕੁਛ ਥੋੜ੍ਹਾ ਬਹੁਤ ਫਰਕ ਤਾਂ ਹੈ ਹੀ ਹੈ।
ਜਿਵੇਂ ਹੁਣ ਭਾਰਤੀ ਜਨਤਾ ਪਾਰਟੀ ਹੈਗੀ ਜਿਹੜੀ ਪੂਰੇ ਪੰਜਾਬ ਦੇ ਵਿੱਚ ਆਪਣਾ ਪੈਰ ਪਸਾਰਦੀ ਨਜ਼ਰ ਆ ਰਹੀ ਹੈ, ਤੁਸੀਂ ਦੇਖ ਲਓਗੇ ਉਹ, ਕਿਉਂਕਿ ਉਹਨਾਂ ਵੱਲੋਂ ਵੀ ਜਿਹੜੀਆਂ ਗਰੰਟੀਆਂ ਲਿਖੀਆਂ ਜਾ ਰਹੀਆਂ ਨੇ, ਹੋਰ ਬੜਾ ਕੁਛ ਹੈ ਜਿਹੜਾ ਕਹਿੰਦੇ ਨੇ ਵੀ ਅਸੀਂ ਇੰਡੀ
ਗਰੰਟੀਆਂ ਤਾਂ ਕਦੀ ਪੂਰੀਆਂ ਹੀ ਨਹੀਂ ਹੁੰਦੀਆਂ। ਗਰੰਟੀਆਂ ਤਾਂ ਕਦੀ ਕੋਈ ਪੂਰੀਆਂ ਕਰ ਹੀ ਨਹੀਂ ਸਕਦਾ, ਭਾਵੇਂ ਜੋ ਮਰਜ਼ੀ ਕਹਿ ਲਵੇ।
ਕੰਮਾਂ ਦੀ ਗੱਲ ਕਰੀਏ ਤਾਂ ਜਿਹੜੇ ਕੰਮਕਾਰ ਉਹਨਾਂ ਵੱਲੋਂ ਕਿਹਾ ਸੀ, ਮੈਂ ਸਿਹਤ ਦੀ ਗੱਲ ਕਰੀ ਜਾਈ ਸੀ ਕਿ ਆਮ ਆਦਮੀ ਕਲੀਨਿਕ ਖੋਲ੍ਹੇ ਗਏ ਨੇ, ਹਸਪੀਟਲਾਂ ਦਾ ਬੜਾ ਧਿਆਨ ਰੱਖਿਆ ਗਿਆ, ਕੀ ਫਰਕ ਪਿਆ ਉਹਨਾਂ ਦੇ ਵਿੱਚ?
ਪਤਾ ਨਹੀਂ, ਮੈਂ ਤਾਂ ਕਦੀ ਗਈ ਨਹੀਂ।
ਕਰਪਸ਼ਨ ਦੇ ਵਿੱਚ ਗੱਲ ਕਰੀਏ, ਜਿਵੇਂ ਆਪਾਂ ਗੱਲ ਕਰੀਏ,
ਕਰਪਸ਼ਨ ਤੇ ਵੱਧ ਗਈ ਹੈ।
ਵੱਧ ਗਈ ਹੈ, ਪਰ ਇਹਨਾਂ ਨੇ ਤਾਂ ਇੱਕ ਨੰਬਰ ਵੀ ਜਾਰੀ ਕੀਤਾ ਸੀਗਾ ਵੀ ਜੇ ਕੋਈ ਕਰਪਸ਼ਨ ਕਰਦਾ ਹੈਗਾ ਤਾਂ ਉਸ ਨੰਬਰ ਤੇ ਕਾਲ ਕਰਕੇ ਉਹਦੀ ਕੰਪਲੇਂਟ ਕਰ ਸਕਦੇ।
ਅਸੀਂ ਕਰੀ ਨਹੀਂ, ਪਰ ਕਰਪਸ਼ਨ ਤਾਂ ਅੱਗੇ ਨਾਲੋਂ ਵੱਧ ਗਈ ਹੈ।
ਸੋ ਹੋਰ ਵੀ ਸਰਦਾਰ ਸਾਹਿਬ, ਕੀ ਨਾਮ ਹੈ ਤੁਹਾਡਾ?
ਇੰਦਰਜੀਤ ਸਿੰਘ।
ਇੰਦਰਜੀਤ ਜੀ, ਇਸ ਵਾਰ ਵੋਟਾਂ ਜਿਹੜੀਆਂ ਹੈਗੀਆਂ ਨੇ, ਚਿਹਰਾ ਦੇਖ ਕੇ ਪਾਉਂਗੇ ਜਾਂ ਲ- ਸਰਕਾਰ ਦੇ ਕੀਤੇ ਹੋਏ ਕੰਮਾਂ ਨੂੰ ਦੇਖ ਕੇ ਪਾਉਂਗੇ?
ਨਹੀਂ, ਆਪਣੇ ਤੱਕੜੀ ਨੂੰ ਪਾਵਾਂਗੇ ਜੀ, ਤੱਕੜੀ ਨੂੰ ਪਾਉਂਦੇ ਹਾਂ ਅਸੀਂ।
ਤੱਕੜੀ ਨੂੰ ਪਾਉਂਗੇ? ਪੱਕੇ ਗੱਲ ਹੀ ਹੋ? ਠੀਕ ਹੈ। ਤਾਂ ਹੋਰ ਵੀ ਅ, ਜਿਹੜੇ ਲੋਕ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਦੁਕਾਨਦਾਰ ਜ਼ਰੂਰ ਬੈਠੇ ਨੇ ਤੇ ਕਰਦੇ ਹਾਂ ਗੱਲ ਉਹਨਾਂ ਨਾਲ। ਭਾਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਵਪਾਰ ਕਿਵੇਂ ਚੱਲ ਰਿਹਾ?
ਵਾ ਵਪਾਰ ਅੱਜ ਕੱਲ੍ਹ ਮੰਦੇ ਹੀ ਚੱਲ ਰਹੇ ਆ ਜੀ।
ਕਾਰਨ?
ਕਾਰਨ ਬਸ ਮਹਿੰਗਾਈ ਜ਼ਿਆਦਾ ਹੈ, ਇਹਦੇ ਕਰਕੇ ਕੋਈ ਬੱਚਿਆਂ ਦੇ ਐਡਮਿਸ਼ਨ ਆ ਗਈਆਂ, ਇਹਨਾਂ ਕਰਕੇ।
ਮਤਲਬ ਕਹਿ ਸਕਦੇ ਹੋ ਵੀ ਸਿੱਖਿਆ ਮਹਿੰਗੀ ਹੋ ਗਈ ਹੈ ਤੇ ਉੱਪਰੋਂ ਮਹਿੰਗਾਈ ਵੱਧ ਗਈ ਹੈ।
ਮਹਿੰਗਾਈ ਵੱਧ ਗਈ, ਹਾਂਜੀ, ਇਹੀ ਕੰਮ ਹੈ ਜੀ ਬਸ, ਸਾਰੇ ਪਾਸੇ ਇਹੀ ਹਾਲ ਹੈ।
ਕਿਹੜਾ ਮੁੱਦਾ ਲੱਗਦਾ ਹੈਗਾ Punjab ਦਾ ਜਿਹੜਾ ਆਪਾਂ ਨੂੰ, ਜਿਹਦੇ ਨਾਲ ਆਪਾਂ Punjab ਦੇ ਲੋਕ ਜਿਹੜੇ ਆ ਖੁਸ਼ ਰਹਿ ਸਕਣ ਤੇ ਉਹਦੇ ਨਾਲ ਉਹਨਾਂ ਦੇ ਉੱਪਰ ਸਰਕਾਰਾਂ ਕੰਮ ਕਰਨ?
ਇਹ ਤਾਂ ਹੁਣ ਦੇਖੋ ਜੀ, ਰੱਬ ਦੇ ਇਖਤਿਆਰ ਹੀ ਹੈ।
ਜਿਵੇਂ ਮਹਿੰਗਾਈ ਵਧੀ ਹੈ।
ਹਾਂ, ਕੋਈ ਚੰਗਾ ਮੈਂ ਬੰਦਾ ਐਮ ਸੀ ਹੋਵੇ, ਐਸ ਜਿਹੜਾ ਸੀ ਐਮ ਓ, ਜਿਹੜਾ ਗਰੀਬਾਂ ਦਾ ਵੀ ਸੋਚੇ, ਰਾਸ਼ਨ ਸਸਤਾ ਹੋਵੇ।
ਸਰਕਾਰਾਂ ਤਾਂ ਆਪਣੇ ਤੇ ਆਮ ਆਦਮੀ ਪਾਰਟੀ ਦੇ ਤਾਂ ਕਹਿੰਦੇ ਸੀ ਆਮ ਲੋਕਾਂ ਆਮ ਲੋਕਾਂ ਦੀ ਸੁਣਦੇ ਹਾਂ ਅਸੀਂ, ਸੁਣਦੇ
ਸੁਣਦੇ ਪਏ ਹਾਂ ਜੀ, ਕਰਦੇ ਵੀ ਪਏ ਹਾਂ ਥੋੜ੍ਹਾ, ਬਿਜਲੀ ਮਾਫ ਹੈ, ਬਾਕੀ ਕਰੀ ਜਾਂਦੇ ਟਾਪਾਂ ਜਿਹੜਾ।
ਤੇ ਸਹੂਲਤਾਂ ਜਿਵੇਂ ਸਿੱਖਿਆ ਦੀ ਗੱਲ ਕਰ ਲਈਏ, ਠੀਕ ਚੱਲ ਰਿਹਾ?
ਹਾਂ, ਠੀਕ ਠੀਕ ਹੈ।
ਸਰ, ਜਿਵੇਂ ਕਹਿ ਰਹੇ ਨੇ ਕਿ ਅਹ, ਜਿਹੜਾ ਵਪਾਰੀ ਬੰਦਾ ਕਹਿ ਰਿਹਾ ਹੈਗਾ ਕੰਮਕਾਰ ਜ਼ਰੂਰ ਘੱਟ ਹੈ, ਪਰ ਕਾਫੀ ਲੋਕ ਜਿਹੜੇ ਹੈਗੇ ਨੇ ਸਰਕਾਰਾਂ ਤੋਂ ਕੁਝ ਵੀ ਨਜ਼ਰ ਆ ਰਹੇ ਨੇ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ Punjab ਦੇ ਲੋਕ ਆ ਜਾਂ ਪਟਿਆਲੇ ਦੇ ਲੋਕ ਆ ਕਿਸ ਦੇ ਨਾਮ ਤੇ ਫਤਵਾ ਜਾਰੀ ਕਰਨਗੇ। ਪਟਿਆਲਾ ਤੋਂ Living India News ਦੇ ਲਈ ਕਰਨਵੀਰ ਸਿੰਘ ਰੰਧਾਵਾ ਦੀ ਰਿਪੋਰਟ।